ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਅੱਜ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ Barnala ਦੇ SSP Mohd. Sarfaraz Alam, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਰ, ਅੱਜ ਏਕਤਾ ਦਿਵਸ ਰਾਸ਼ਟਰ ਮਨਾਇਆ ਜਾ ਰਿਹਾ, ਹਰੀ ਝੰਡੀ ਰਵਾਨਾ ਦਿੱਤਾ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, 31 ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ ਦਾ ਜਨਮ ਦਿਵਸ ਹੈ। ਇਸ ਜਨਮ ਦਿਵਸ ਦੇ ਮੌਕੇ ਨੂੰ ਏਕਤਾ ਦਿਵਸ ਯਾਨੀ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸਾਡੇ ਵਿਜ਼ਨਰੀ ਲੀਡਰ ਸੀਗੇ ਔਰ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦਾ ਯੋਗਦਾਨ ਨੈਸ਼ਨਲ ਇੰਟੀਗ੍ਰਿਟੀ ਔਰ ਭਾਰਤੀ ਅਖੰਡਤਾ ਨੂੰ ਬਣਾਉਣੇ ਦੇ ਵਿੱਚ ਰਹਾ ਸੀਗਾ। ਉਹਨੂੰ ਅੱਜ ਯਾਦ ਕਰਦੇ ਹਾਂ। ਅੱਜ Barnala ਜ਼ਿਲ੍ਹੇ ਦੇ ਵਿੱਚ ਇੱਕ Run for Unity ਦਾ ਆਯੋਜਨ ਵੀ ਕੀਤਾ ਗਿਆ। ਇਹਦੇ ਵਿੱਚ ਸਕੂਲ ਦੇ ਬੱਚੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਆਫੀਸਰਸ ਵੱਲੋਂ ਪਾਰਟਿਸਿਪੇਟ ਕੀਤਾ ਗਿਆ। ਇਸ ਰਨ ਰਾਹੀਂ ਅਸੀਂ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦਾ ਜਿਹੜਾ ਮੈਸੇਜ ਹੈ, ਉਹ ਪਬਲਿਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਮੇਨ ਏਜੰਡਾ ਕੀ ਰਹਿਣਾ ਇਹਦਾ ਜੀ?
ਦੇਖੋ, ਅੱਜ ਜਿਹੜਾ ਨੈਸ਼ਨਲ ਯਾਨੀ ਰਾਸ਼ਟਰੀ ਏਕਤਾ ਦਿਵਸ ਹੈ, ਇਸ ਦੇ ਥਰੂ ਅਸੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਜੋ ਯੋਗਦਾਨ ਸਾਡੇ ਵਿਜ਼ਨਰੀ ਲੀਡਰਸ ਵੱਲੋਂ ਦਿੱਤਾ ਗਿਆ ਸੀ ਭਾਰਤ ਨੂੰ ਅਖੰਡ ਬਣਾਉਣੇ ਦੇ ਵਿੱਚ ਔਰ ਇਕਜੁੱਟ ਕਰਨ ਦੇ ਵਿੱਚ, ਔਰ ਸਾਡੀ ਵੀ ਰਿਸਪੋਂਸਿਬਿਲਿਟੀ ਐਜ਼ ਰਿਸਪੋਂਸਿਬਲ ਸਿਟੀਜ਼ਨ ਤੇ ਸਾਡੀ ਫੰਡਾਮੈਂਟਲ ਡਿਊਟੀ ਵੀ ਹੈ ਕਿ ਭਾਰਤ ਦੇ ਅਖੰਡਤਾ ਤੇ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦੇ ਵਿੱਚ ਆਪਣੇ ਯੋਗਦਾਨ ਬੜ੍ਹ ਚੜ੍ਹ ਕੇ ਦੇ।
ਇਹ ਸਨ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਅੱਜ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ Barnala ਦੇ SSP Mohd. Sarfaraz Alam, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਰ, ਅੱਜ ਏਕਤਾ ਦਿਵਸ ਰਾਸ਼ਟਰ ਮਨਾਇਆ ਜਾ ਰਿਹਾ, ਹਰੀ ਝੰਡੀ ਰਵਾਨਾ ਦਿੱਤਾ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, 31 ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ ਦਾ ਜਨਮ ਦਿਵਸ ਹੈ। ਇਸ ਜਨਮ ਦਿਵਸ ਦੇ ਮੌਕੇ ਨੂੰ ਏਕਤਾ ਦਿਵਸ ਯਾਨੀ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸਾਡੇ ਵਿਜ਼ਨਰੀ ਲੀਡਰ ਸੀਗੇ ਔਰ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦਾ ਯੋਗਦਾਨ ਨੈਸ਼ਨਲ ਇੰਟੀਗ੍ਰਿਟੀ ਔਰ ਭਾਰਤੀ ਅਖੰਡਤਾ ਨੂੰ ਬਣਾਉਣੇ ਦੇ ਵਿੱਚ ਰਹਾ ਸੀਗਾ। ਉਹਨੂੰ ਅੱਜ ਯਾਦ ਕਰਦੇ ਹਾਂ। ਅੱਜ Barnala ਜ਼ਿਲ੍ਹੇ ਦੇ ਵਿੱਚ ਇੱਕ Run for Unity ਦਾ ਆਯੋਜਨ ਵੀ ਕੀਤਾ ਗਿਆ। ਇਹਦੇ ਵਿੱਚ ਸਕੂਲ ਦੇ ਬੱਚੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਆਫੀਸਰਸ ਵੱਲੋਂ ਪਾਰਟਿਸਿਪੇਟ ਕੀਤਾ ਗਿਆ। ਇਸ ਰਨ ਰਾਹੀਂ ਅਸੀਂ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦਾ ਜਿਹੜਾ ਮੈਸੇਜ ਹੈ, ਉਹ ਪਬਲਿਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਮੇਨ ਏਜੰਡਾ ਕੀ ਰਹਿਣਾ ਇਹਦਾ ਜੀ?
ਦੇਖੋ, ਅੱਜ ਜਿਹੜਾ ਨੈਸ਼ਨਲ ਯਾਨੀ ਰਾਸ਼ਟਰੀ ਏਕਤਾ ਦਿਵਸ ਹੈ, ਇਸ ਦੇ ਥਰੂ ਅਸੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਜੋ ਯੋਗਦਾਨ ਸਾਡੇ ਵਿਜ਼ਨਰੀ ਲੀਡਰਸ ਵੱਲੋਂ ਦਿੱਤਾ ਗਿਆ ਸੀ ਭਾਰਤ ਨੂੰ ਅਖੰਡ ਬਣਾਉਣੇ ਦੇ ਵਿੱਚ ਔਰ ਇਕਜੁੱਟ ਕਰਨ ਦੇ ਵਿੱਚ, ਔਰ ਸਾਡੀ ਵੀ ਰਿਸਪੌਂਸਿਬਿਲਟੀ ਐਜ਼ ਰਿਸਪੌਂਸਿਬਲ ਸਿਟੀਜ਼ਨ ਤੇ ਸਾਡੀ ਫੰਡਾਮੈਂਟਲ ਡਿਊਟੀ ਵੀ ਹੈ ਕਿ ਭਾਰਤ ਦੇ ਅਖੰਡਤਾ ਤੇ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦੇ ਵਿੱਚ ਆਪਣੀ ਯੋਗਦਾਨ ਬੜ੍ਹ ਚੜ੍ਹ ਕੇ ਦੇ।
ਇਹ ਸਨ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਅੱਜ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ Barnala ਦੇ SSP Mohd. Sarfaraz Alam, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਰ, ਅੱਜ ਏਕਤਾ ਦਿਵਸ ਰਾਸ਼ਟਰ ਮਨਾਇਆ ਜਾ ਰਿਹਾ, ਹਰੀ ਝੰਡੀ ਰਵਾਨਾ ਦਿੱਤਾ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, 31 ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ ਦਾ ਜਨਮ ਦਿਵਸ ਹੈ। ਇਸ ਜਨਮ ਦਿਵਸ ਦੇ ਮੌਕੇ ਨੂੰ ਏਕਤਾ ਦਿਵਸ ਯਾਨੀ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸਾਡੇ ਵਿਜ਼ਨਰੀ ਲੀਡਰ ਸੀਗੇ ਔਰ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦਾ ਯੋਗਦਾਨ ਨੈਸ਼ਨਲ ਇੰਟੀਗ੍ਰਿਟੀ ਔਰ ਭਾਰਤੀ ਅਖੰਡਤਾ ਨੂੰ ਬਣਾਉਣੇ ਦੇ ਵਿੱਚ ਰਹਾ ਸੀਗਾ, ਉਹਨੂੰ ਅੱਜ ਯਾਦ ਕਰਦੇ ਹਾਂ। ਅੱਜ Barnala ਜ਼ਿਲ੍ਹੇ ਦੇ ਵਿੱਚ ਇੱਕ Run for Unity ਦਾ ਆਯੋਜਨ ਵੀ ਕੀਤਾ ਗਿਆ। ਇਹਦੇ ਵਿੱਚ ਸਕੂਲ ਦੇ ਬੱਚੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਆਫੀਸਰਸ ਵੱਲੋਂ ਪਾਰਟਿਸਪੇਟ ਕੀਤਾ ਗਿਆ। ਇਸ ਰਨ ਰਾਹੀਂ ਅਸੀਂ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦਾ ਜਿਹੜਾ ਮੈਸੇਜ ਹੈ, ਉਹ ਪਬਲਿਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਮੇਨ ਏਜੰਡਾ ਕੀ ਰਹਿਣਾ ਇਹਦਾ ਜੀ?
ਦੇਖੋ, ਅੱਜ ਜਿਹੜਾ ਨੈਸ਼ਨਲ ਯਾਨੀ ਰਾਸ਼ਟਰੀ ਏਕਤਾ ਦਿਵਸ ਹੈ, ਇਸ ਦੇ ਥਰੂ ਅਸੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਜੋ ਯੋਗਦਾਨ ਸਾਡੇ ਵਿਜ਼ਨਰੀ ਲੀਡਰਸ ਵੱਲੋਂ ਦਿੱਤਾ ਗਿਆ ਸੀ ਭਾਰਤ ਨੂੰ ਅਖੰਡ ਬਣਾਉਣੇ ਦੇ ਵਿੱਚ ਔਰ ਇਕਜੁੱਟ ਕਰਨ ਦੇ ਵਿੱਚ, ਔਰ ਸਾਡੀ ਵੀ ਰਿਸਪੌਂਸਿਬਿਲਟੀ ਐਜ਼ ਰਿਸਪੌਂਸਿਬਲ ਸਿਟੀਜ਼ਨ ਤੇ ਸਾਡੀ ਫੰਡਾਮੈਂਟਲ ਡਿਊਟੀ ਵੀ ਹੈ ਕਿ ਭਾਰਤ ਦੇ ਅਖੰਡਤਾ ਤੇ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦੇ ਵਿੱਚ ਆਪਣੀ ਯੋਗਦਾਨ ਬੜ੍ਹ ਚੜ੍ਹ ਕੇ ਦੇ।
ਇਹ ਸਨ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਅੱਜ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ Barnala ਦੇ SSP Mohd. Sarfaraz Alam, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਰ, ਅੱਜ ਏਕਤਾ ਦਿਵਸ ਰਾਸ਼ਟਰ ਮਨਾਇਆ ਜਾ ਰਿਹਾ, ਹਰੀ ਝੰਡੀ ਰਵਾਨਾ ਦਿੱਤਾ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, 31 ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ ਦਾ ਜਨਮ ਦਿਵਸ ਹੈ। ਇਸ ਜਨਮ ਦਿਵਸ ਦੇ ਮੌਕੇ ਨੂੰ ਏਕਤਾ ਦਿਵਸ ਯਾਨੀ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸਾਡੇ ਵਿਜ਼ਨਰੀ ਲੀਡਰ ਸੀਗੇ ਔਰ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦਾ ਯੋਗਦਾਨ ਨੈਸ਼ਨਲ ਇੰਟੀਗ੍ਰਿਟੀ ਔਰ ਭਾਰਤੀ ਅਖੰਡਤਾ ਨੂੰ ਬਣਾਉਣੇ ਦੇ ਵਿੱਚ ਰਹਾ ਸੀਗਾ, ਉਹਨੂੰ ਅੱਜ ਯਾਦ ਕਰਦੇ ਹਾਂ। ਅੱਜ Barnala ਜ਼ਿਲ੍ਹੇ ਦੇ ਵਿੱਚ ਇੱਕ Run for Unity ਦਾ ਆਯੋਜਨ ਵੀ ਕੀਤਾ ਗਿਆ। ਇਹਦੇ ਵਿੱਚ ਸਕੂਲ ਦੇ ਬੱਚੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਆਫੀਸਰਸ ਵੱਲੋਂ ਪਾਰਟਿਸਪੇਟ ਕੀਤਾ ਗਿਆ। ਇਸ ਰਨ ਰਾਹੀਂ ਅਸੀਂ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦਾ ਜਿਹੜਾ ਮੈਸੇਜ ਹੈ, ਉਹ ਪਬਲਿਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਮੇਨ ਏਜੰਡਾ ਕੀ ਰਹਿਣਾ ਇਹਦਾ ਜੀ?
ਦੇਖੋ, ਅੱਜ ਜਿਹੜਾ ਨੈਸ਼ਨਲ ਯਾਨੀ ਰਾਸ਼ਟਰੀ ਏਕਤਾ ਦਿਵਸ ਹੈ, ਇਸ ਦੇ ਥਰੂ ਅਸੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਜੋ ਯੋਗਦਾਨ ਸਾਡੇ ਵਿਜ਼ਨਰੀ ਲੀਡਰਸ ਵੱਲੋਂ ਦਿੱਤਾ ਗਿਆ ਸੀ ਭਾਰਤ ਨੂੰ ਅਖੰਡ ਬਣਾਉਣ ਦੇ ਵਿੱਚ ਔਰ ਇਕਜੁੱਟ ਕਰਨ ਦੇ ਵਿੱਚ, ਔਰ ਸਾਡੀ ਵੀ ਰਿਸਪੌਂਸਿਬਿਲਟੀ ਐਜ਼ ਰਿਸਪੌਂਸਿਬਲ ਸਿਟੀਜ਼ਨ ਤੇ ਸਾਡੀ ਫੰਡਾਮੈਂਟਲ ਡਿਊਟੀ ਵੀ ਹੈ ਕਿ ਭਾਰਤ ਦੇ ਅਖੰਡਤਾ ਤੇ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦੇ ਵਿੱਚ ਆਪਣੀ ਯੋਗਦਾਨ बढ़ ਚੜ੍ਹ ਕੇ ਦੇ।
ਇਹ ਸਨ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਨਿਰਮਲ ਕੁਮਾਰ। ਅੱਜ ਰਾਸ਼ਟਰੀ ਏਕਤਾ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ Barnala ਦੇ SSP Mohd. Sarfaraz Alam, ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਰ, ਅੱਜ ਏਕਤਾ ਦਿਵਸ ਰਾਸ਼ਟਰ ਮਨਾਇਆ ਜਾ ਰਿਹਾ, ਹਰੀ ਝੰਡੀ ਰਵਾਨਾ ਦਿੱਤਾ, ਕੀ ਕਹਿਣਾ ਚਾਹੁੰਦੇ ਸਰ?
ਦੇਖੋ, 31 ਅਕਤੂਬਰ ਨੂੰ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਸਰਦਾਰ ਵੱਲਭ ਭਾਈ ਪਟੇਲ ਦਾ ਜਨਮ ਦਿਵਸ ਹੈ। ਇਸ ਜਨਮ ਦਿਵਸ ਦੇ ਮੌਕੇ ਨੂੰ ਏਕਤਾ ਦਿਵਸ ਯਾਨੀ ਰਾਸ਼ਟਰੀ ਏਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ, ਕਿਉਂਕਿ ਜਿਹੜੇ ਸਾਡੇ ਵਿਜ਼ਨਰੀ ਲੀਡਰ ਸੀਗੇ ਔਰ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਦਾ ਯੋਗਦਾਨ ਨੈਸ਼ਨਲ ਇੰਟੀਗ੍ਰਿਟੀ ਔਰ ਭਾਰਤੀ ਅਖੰਡਤਾ ਨੂੰ ਬਣਾਉਣੇ ਦੇ ਵਿੱਚ ਰਹਾ ਸੀਗਾ, ਉਹਨੂੰ ਅੱਜ ਯਾਦ ਕਰਦੇ ਹਾਂ। ਅੱਜ Barnala ਜ਼ਿਲ੍ਹੇ ਦੇ ਵਿੱਚ ਇੱਕ Run for Unity ਦਾ ਆਯੋਜਨ ਵੀ ਕੀਤਾ ਗਿਆ। ਇਹਦੇ ਵਿੱਚ ਸਕੂਲ ਦੇ ਬੱਚੇ, ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਆਫੀਸਰਸ ਵੱਲੋਂ ਪਾਰਟਿਸਿਪੇਟ ਕੀਤਾ ਗਿਆ। ਇਸ ਰਨ ਰਾਹੀਂ ਅਸੀਂ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦਾ ਜਿਹੜਾ ਮੈਸੇਜ ਹੈ, ਉਹ ਪਬਲਿਕ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਮੇਨ ਏਜੰਡਾ ਕੀ ਰਹਿਣਾ ਇਹਦਾ ਜੀ?
ਦੇਖੋ, ਅੱਜ ਜਿਹੜਾ ਨੈਸ਼ਨਲ ਯਾਨੀ ਰਾਸ਼ਟਰੀ ਏਕਤਾ ਦਿਵਸ ਹੈ, ਇਸ ਦੇ ਥਰੂ ਅਸੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਕਿ ਜੋ ਯੋਗਦਾਨ ਸਾਡੇ ਵਿਜ਼ਨਰੀ ਲੀਡਰਸ ਵੱਲੋਂ ਦਿੱਤਾ ਗਿਆ ਸੀ ਭਾਰਤ ਨੂੰ ਅਖੰਡ ਬਣਾਉਣ ਦੇ ਵਿੱਚ ਔਰ ਇਕਜੁੱਟ ਕਰਨ ਦੇ ਵਿੱਚ, ਔਰ ਸਾਡੀ ਵੀ ਰਿਸਪੌਂਸਿਬਿਲਟੀ ਐਜ਼ ਰਿਸਪੌਂਸਿਬਲ ਸਿਟੀਜ਼ਨ ਤੇ ਸਾਡੀ ਫੰਡਾਮੈਂਟਲ ਡਿਊਟੀ ਵੀ ਹੈ ਕਿ ਭਾਰਤ ਦੇ ਅਖੰਡਤਾ ਤੇ ਨੈਸ਼ਨਲ ਇੰਟੀਗ੍ਰਿਟੀ ਤੇ ਭਾਰਤ ਨਿਰਮਾਣ ਦੇ ਵਿੱਚ ਆਪਣੀ ਯੋਗਦਾਨ बढ़ ਚੜ੍ਹ ਕੇ ਦੇ।
ਇਹ ਸਨ Barnala ਦੇ SSP Mohd. Sarfaraz Alam, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.